ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਤ ਦਿਖਾਇਆ ਸੀ ਤੁਹਾਨੂੰ ਬੱਦਲ ਹੋਇਆ, ਰਾਤੀਂ ਹਵਾ ਵੀ ਚੱਲੀ ਆ ਤੇ ਬੱਦਲ ਹੁਣ ਵੀ ਹੈਗਾ ਆ। ਇਹ ਬੱਦਲ ਜਿਹਾ ਹੀ ਰਹਿਣਾ ਮਾੜਾ ਮਾੜਾ ਸਾਰੀ ਦਿਹਾੜੀ। ਅੱਜ ਦਾ ਦਿਨ ਬੱਦਲ ਆ ਤੇ ਕੱਲ੍ਹ ਨੂੰ ਫੇਰ ਹੋ ਜਾਣਾ ਮੌਸਮ ਸਾਫ਼। ਮੀਂਹ ਕਣੀ ਤਾਂ ਹੈ ਨਹੀਂ ਗੀ, ਪਰ ਬੱਦਲ ਜ਼ਰੂਰ ਇਹ ਹੈਗਾ ਆ। ਇਹ ਦੱਸਿਆ ਹੀ ਸੀ 18-19 ਦਾ ਵੀ ਪਹਾੜਾਂ ਦੇ ਵਿੱਚ ਬਰਫ਼ਬਾਰੀ ਕਰਨੀ ਇਹਨੇ, ਛਿੱਟ ਛੋੜਾ ਕਰਨਾ। ਤੇ ਇੱਥੇ ਜਿਹੜਾ ਆ ਇਹ ਉਹ ਹੋਣਾ ਆ, ਬੱਦਲ ਹੋਣਾ ਮਾੜਾ ਮੋਟਾ। 19 ਤਰੀਕ ਹੈ ਅੱਜ, ਇਹ ਮਾੜਾ ਮੋਟਾ ਬੱਦਲਬਾਈ ਅੱਜ ਰਹਿਣਾ ਹੀ ਆ। ਆਹ ਸਾਰੇ ਹੀ ਆ ਬੱਦਲਬਾਈ, ਦਿਖਾਉਣਾ ਮੈਂ। ਇਹ ਆਹ ਦੇਖੋ, ਸਾਰੇ ਬੰਨੇ ਨੂੰ ਹੀ ਆ ਬੱਦਲਬਾਈ। ਸਵੇਰਾ ਸਵੇਰਾ ਆ, ਹਲੇ 7:15 ਦਾ ਟਾਈਮ ਹੋਇਆ ਆ ਤਾਂ ਬੱਦਲਬਾਈ ਹੋਈ ਆ, ਹੈਗੀ ਮਾੜੀ ਮਾੜੀ ਆ। ਦਿਨ ਚੜ੍ਹੂਗਾ ਤਾਂ ਵੀ ਦੱਸਿਆ ਹੀ ਆ ਇਹਨਾਂ ਨੇ ਬੱਦਲ ਹੋਣਾ। ਆਹ ਪਿੰਡ ਵਾਲੀ ਸਾਈਡ ਵੱਲ ਨੂੰ ਵੀ ਬੱਦਲ ਆ, ਇੱਧਰ ਨੂੰ ਵੀ ਸਾਰੇ ਬੰਨੇ ਬੱਦਲ ਹੋਇਆ ਆ। ਰਾਤ ਹਵਾ ਵੀ ਚੱਲੀ ਆ ਤੇ ਜ਼ਿਆਦਾ ਤੇਜ਼ ਤਾਂ ਨਹੀਂ ਬਹੁਤ ਚੱਲੀ, ਪਰ ਚੱਲੀ ਹੈ ਹਵਾ ਰਾਤ, ਠਰੀ ਓ ਹਵਾ ਵਗਦੀ ਸੀਗੀ। ਤੇ ਦੋ ਕੁ ਵਾਰੀ ਤਾਂ ਬੁੱਲੇ ਚੰਗੇ ਤੇਜ਼ ਵੀ ਆਏ ਆ। ਕਿਉਂ ਬਾਹਰ ਹੀ ਮੈਂ ਬਰਾਂਡੇ 'ਚ ਪਿਆ ਸੀਗਾ ਤੇ ਉੱਥੇ ਪਤਾ ਲੱਗਦਾ ਆ। ਤੇ ਫੇਰ ਉੱਠ ਕੇ ਦੇਖਿਆ ਵੀ ਕੀ ਹੋਇਆ, ਕਾਹਦਾ ਖੜਾਕਾ ਖੜੂਕਾ ਹੁੰਦਾ ਆ। ਤੇ ਗੇਟ ਖੜਕਿਆ ਦੋ ਵਾਰੀ, ਮੈਂ ਕਿਹਾ ਪਤਾ ਨਹੀਂ ਕੋਈ ਖੜਕਾਉਂਦਾ। ਜਦ ਦੇਖਿਆ ਤਾਂ ਹਵਾ ਚੱਲਦੀ ਸੀ ਬਾਹਰ। ਸਵੇਰਾ ਸਵੇਰਾ ਆ, ਚੱਲੀ ਜਾਂਦਾ ਕੰਮ। ਸਰਦਾਰ ਆਉਣ ਡਿਆ ਮਿਲਣ, ਵਾਹੁੰਦਾ ਸੀਗਾ ਸਰਦਾਰ। ਸਰਦਾਰ ਆ ਜਾ। ਮੈਂ ਕਿਹਾ ਪੈਲੀ ਵਗ ਗਈ? ਕਦੋਂ ਨੂੰ ਆਉਣਾ ਭਈਆਂ ਨੇ? ਕੱਲ੍ਹ ਨੂੰ? ਹੈਗੇ ਹਾਲੇ ਰਹਿਣਾ, 21 ਨੂੰ ਥੋੜ੍ਹਾ ਜਾਣਾ ਫੇਰ ਉਹਨੇ। ਨਹੀਂ ਨਹੀਂ, 21 ਨੂੰ ਨਹੀਂ ਜਾਣਾ। ਇਹਨਾਂ ਦਾ ਹੈਗਾ ਆ, ਇਹ ਮੇਰੇ ਪਤਾ ਲੱਗਾ 29 ਕਿ ਕਿੰਨੀ ਤਰੀਕ ਦੀਆਂ ਆ, ਈਦ ਦੇ ਲਾਗੇ ਜਾ ਕੇ ਜਾਣਾ ਇਹਨੇ। ਹੋਰ ਕਿਆ ਚੱਲਦਾ? ਲੇਬਰ ਦਾ ਕੀ ਬਣਿਆ ਆਲੂ ਵਾਲੀ ਦਾ?
ਸਰਪੰਚ ਵਾਲੀ ਆਊਗੀ, ਉਹਦਾ ਤਾਂ ਭੈਣ ਚੋਦ ਦੱਸਿਆ ਹੀ ਨਹੀਂ ਉਹਨੇ ਕੁਛ।
ਹਾਂ। ਲਓ ਜੀ, ਸਰਦਾਰ ਆ ਲਾਇਆ ਹੈਗਾ ਨਾਲ ਲੈ ਕੇ ਸਰਦਾਰ ਨੂੰ। ਪਿੰਡ ਸੀ ਇਹ ਵਹਾਈ ਕਰਨ ਡਿਆ ਹੈਗਾ ਤੇ ਮੈਂ ਲੱਗਾ ਸੀਗਾ ਉੱਥੇ ਗੰਨਿਆਂ ਨੂੰ ਪਾਣੀ ਪੂਣੀ ਲਾਉਣ। ਉਹ ਆੜ ਊੜ ਜਿਹੀ ਕਰਨ ਡਿਆ ਸੀ ਸਾਫ਼। ਤੇ ਉਹ ਲੇਬਰ ਆ ਗਈ ਆਲੂ ਭਰਨ। ਇੱਧਰ ਸਪਰੇਅ ਹੋਣ ਡਈ ਆ, ਉਹ ਸਪਰੇਅ ਲੱਗਾ ਕਰਨ ਕੀੜੀ ਦੀ ਤੇ ਸੁੰਡੀ ਦੀ। ਇਹਨੂੰ ਕੱਲ੍ਹ ਮੱਕੀ ਨੂੰ ਪਾਣੀ ਲਾਇਆ ਸੀਗਾ, ਨਾਲ ਖਾਦ ਖੂਦ ਪਾ ਕੇ ਫੇਰ ਲਾਇਆ ਪਾਣੀ। ਤੇ ਅੱਜ ਸਪਰੇਅ ਕੀੜੀ ਦੀ ਤੇ ਉਹਦੀ ਹੋ ਚੱਲੀ ਆ, ਮੱਕੀ ਸੈੱਟ ਨਹੀਂ ਜੰਮੀ ਆ ਇਹ। ਇੱਥੇ ਹੀ ਵਿਆਹ ਦੀਆਂ ਉਹ ਲੱਗਾ ਸੀਗਾ ਟੈਂਟ ਟੁੰਟ ਜੋ ਵੀ ਸੀਗਾ ਤੇ ਲੱਗੇ ਆ। ਉਹਦੇ ਸਰਦਾਰ ਨੂੰ ਫੋਨ ਆਇਆ ਆ, ਫੋਨ ਕਰਦਾ ਕਰਦਾ ਅੰਦਰ ਨੂੰ ਚਲ ਗਿਆ। ਲੇਬਰ ਆਈ ਆ, ਉਹ ਸਾਹਮਣੇ ਦਿਖਾਉਣਾ ਮੈਂ ਤੁਹਾਨੂੰ, ਟਰਾਂਸਫਾਰਮਰ ਲੱਗ ਗਿਆ, ਉਹ ਲੇਬਰ ਉੱਤੋਂ ਪਰਾਲੀ ਲਾਉਣ ਡਈ, ਢੇਰੀਆਂ ਨੰਗੀਆਂ ਕਰਦੀ ਆ। ਆਲੂ ਲੱਗੇ ਆ ਭਰਨ।
ਤੇ ਕੰਮ ਬਾਹਰ ਨੂੰ ਜਾਣ ਕਰਕੇ ਤੇ ਥੋੜ੍ਹੇ ਜਿਹੇ ਪਿੱਛੇ ਪੈ ਗਏ ਆ। ਲੇਬਰਾਂ ਲੂਬਰਾਂ ਇੱਕ ਮਿਲਦੀਆਂ ਨਹੀਂ ਆਲੂਆਂ ਦੀਆਂ ਭਰਾਈਆਂ ਲਈ ਵੀ। ਤੇ ਪਾਣੀ ਵੀ ਲੱਗੇ ਸੀ ਕਣਕਾਂ ਨੂੰ, ਮੱਕੀਆਂ ਨੂੰ ਪਾਣੀ ਲੱਗੇ ਸੀ, ਕਈ ਕੰਮ ਸਰਦਾਰ ਦਾ ਚੱਲਦਾ ਸੀ। ਹਲੇ ਗੰਨਾ ਕੱਲ੍ਹ ਨੂੰ ਲੱਗਣਾ ਆ ਛਿੱਲਣ, ਉਹ ਦੋ ਖੇਤ ਬੀਜਣ ਵਾਲੇ ਰਹਿੰਦੇ ਆ ਤੇ ਇੱਕ ਟਰਾਲੀ ਰਹਿੰਦੀ ਹੈਗੀ ਆ ਮਿੱਲੇ ਜਾਣ ਵਾਲੀ। ਜਿੰਨਾ ਬਚ ਗਿਆ ਕਹਿਣ ਦਾ ਭਾਵ ਗੰਨਾ, ਤੇ ਉਹਨਾਂ ਕੋਲ ਲੱਦ ਕੇ ਮਿੱਲੇ ਚੱਲ ਜੂਗਾ। ਬਾਕੀ ਦਿਖਾਉਣਾ, ਅੰਦਰ ਵੀ ਟਰਾਲੀ ਖੜ੍ਹੀ ਆ ਲੱਦੀ। ਇੱਧਰ ਕੋਠੀਆਂ ਸਾਰੀਆਂ ਵਿਹਲੀਆਂ ਹੁਣ, ਸਾਰੇ ਬੰਦੇ ਚਲ ਗਏ ਆ ਬਾਹਰ ਨੂੰ ਵਿਆਹ ਤੇ, ਸਾਰੀਆਂ ਫੈਮਲੀਆਂ ਆਈਆਂ ਸੀ, ਹੁਣ ਚਲ ਗਏ। ਅੰਦਰ ਦਿਖਾਉਣਾ ਮੈਂ ਤੁਹਾਨੂੰ। ਇੱਕ ਤਾਂ ਗੰਨਾ ਲੱਦ ਕੇ ਖੜ੍ਹੀ ਕੀਤੀ ਆ ਥੋੜ੍ਹਾ ਜਿਹਾ ਟਰਾਲੀ, ਗੰਨਾ ਲੱਦ ਕੇ ਖੜ੍ਹੀ ਕੀਤੀ ਆ ਥੋੜ੍ਹਾ ਜਿਹਾ ਟਰਾਲੀ, ਇੱਥੇ ਗੰਨਾ ਪਾਉਣਾ ਆ ਤੇ ਕਰਾਹ ਲੈ ਕੇ ਜਾਣਾ ਪਿੰਡ ਨੂੰ। ਦੇਖੀਂ ਦੇਖੀਂ ਆ ਟਾਈਗਰ, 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 ਟਾਈਗਰ ਇੱਧਰ। ਹਾਂ, ਕੀ ਹੋਇਆ? ਆ ਜਾ।
ਟੋਕਰੀਆਂ ਉਧਰੋਂ ਦਿੰਦਾ ਦੂਆ ਤੈਨੂੰ ਉੱਥੇ ਲਿਆਣ ਕੇ ਦੂਜਾ। ਹੈਲੋ। ਵਧੀਆ ਵਧੀਆ ਵਧੀਆ, ਹੋਰ ਕਿੱਦਾਂ ਜੀ ਅਮਰੀਕਾ ਵਾਲੇ?
ਜਗਰੂਪ ਕਿੱਦਾਂ? ਗੰਨਾ ਕੀਤਾ ਲੋਡ, 2 ਦਿਨ ਹੋ ਗਏ ਲੋਡ ਕਰਕੇ ਅੰਦਰ ਲਾਈ ਹੈ ਟਰਾਲੀ, ਇੰਨਾ ਕੁ ਛਿੱਲ ਕੇ ਚੱਲ ਗਿਆ ਸੀ। ਹੁਣ ਕੱਲ੍ਹ ਨੂੰ ਆਉਣਾ, ਕੱਲ੍ਹ ਨੂੰ ਟਰਾਲੀ ਹੋਊਗੀ ਪੂਰੀ। 50-75 ਖੜ੍ਹਾ ਆ, ਜੌਂਡੀਅਰ ਖੜ੍ਹਾ ਆ, 36-30 ਪਿੰਡ ਆ, ਵਾਹੁੰਦੇ ਸੀ ਪੈਲੀ। ਕੰਪੈਨ ਦੀ ਰਿਪੇਅਰ ਤਾਂ ਕਰਕੇ ਖੜ੍ਹੀ ਕੀਤੀ ਆ, ਡਰਾਈਵਰ ਦੇ ਸੱਟ ਲੱਗ ਗਈ ਆ। ਆਊਗਾ ਤਾਂ ਸਹੀ ਆਪ ਨਾਲ, ਤੇ ਉੱਦਾਂ ਬੰਦੇ ਲੈ ਕੇ ਆਊਗਾ ਹੋਰ ਨਾਲ ਚਲਾਉਣ ਨੂੰ। ਤੇ ਇੱਕ ਕਰਾਹ ਕੱਢਣਾ ਅੰਦਰੋਂ, ਲੇਜ਼ਰ ਕਰਾਹ ਕੱਢਣਾ ਆ। ਹੁਣ ਪਹਿਲਾਂ ਤਾਂ ਟਰਾਲੀ ਕੱਢਣੀ ਪੈਣੀ, ਕੱਢ ਕੇ ਤੇ ਫੇਰ ਨਿਕਲਣਾ ਲੇਜ਼ਰ ਕਰਾਹ। ਪਿੰਡ ਥੋੜ੍ਹਾ ਜਿਹਾ ਜਿਹੜਾ ਵਾਹਿਆ ਹੁਣ ਨਾ, ਤੇ ਉਹ ਖੂੰਜੇ ਉੱਚੇ ਨੀਵੇਂ ਆ, ਤਾਂ ਥੋੜ੍ਹਾ ਜਿਹਾ ਲਾਉਣਾ ਉੱਥੇ ਕਰਾਹ। ਦਿਖਾਉਣੇ ਬਾਕੀ ਜਿੱਦਾਂ ਚੱਲਦਾ ਦਿਨੇ ਕੰਮ। ਲੱਗੇ ਆ ਰਾਛਣ, ਉਹ ਬੀ ਸਾਈਜ਼ ਕੱਢਿਆ ਤੇ ਪਰਲੇ ਬੰਨੇ ਉਹਦੇ ਉਹ ਗੋਲੀ ਆ।
सरदार को बोल दे मेरा खर्चा बाकी है।
ਉਹ ਤੂੰ ਉਹਨੇ ਤੈਨੂੰ ਅੱਗੇ ਕਦੀ ਪਾਰਟੀ ਤੋਂ ਮਨਾ ਕੀਤਾ, ਉਹਨੇ ਹੁਣ ਵੀ ਨਹੀਂ ਤੈਨੂੰ ਕਰਨਾ। ਪਾਰਟੀ ਲੈ ਲਈਂ, ਕੋਈ ਨਹੀਂ ਦੇ ਦੇਣੀ ਆ ਉਹਨੇ। ਉਹਦੇ ਆਲੂ ਵਧੀਆ ਤਰੀਕੇ ਨਾਲ ਭਰਦੇ, ਤੈਨੂੰ ਪਤਾ ਉਹ ਅੱਗੇ ਵੀ ਨਹੀਂ ਤੁਹਾਡਾ ਹੱਕ ਰੱਖਦਾ, ਹੈਨਾ?
ਪਤਾ ਹੈ ਮੈਨੂੰ।
ਤੇ ਕਹਿਣਾ ਨਾ ਪਵੇ, ਜਿਹੜਾ ਕੇਰੀ ਆ ਉਹ ਥੱਲੇ ਰਹਿਣ ਦਿਓ, ਗੋਲੀ ਇੱਕ ਬੰਨੇ, ਰਾਛਣ ਇੱਕ ਬੰਨੇ ਤੇ ਬੀ ਇੱਕ ਬੰਨੇ, ਠੀਕ ਆ?
ਠੀਕ ਹੈ, ਠੀਕ ਹੈ, ਕੇਰੀ ਹਾਂ, ਕੇਰੀ 'ਚ ਜਾਣਾ।
ਹਾਂ, ਜਿਹੜਾ ਬਰੀਕ ਆ ਕੇਰੀ 'ਚ ਜਾਣ ਦਿਓ ਥੱਲੇ।
ਬਰੀਕ ਥੱਲੇ ਛੱਡ ਦੇਣਾ।
ਲੱਗੇ ਜੀ ਆਲੂਆਂ ਦੀ ਭਰਾਈ ਕਰਨ। ਉਧਰ ਉਹ ਕਰਾਹ ਲਿਆਂਦਾ ਲੇਜ਼ਰ ਤੇ ਫੇਰਿਆ, ਉਦਾਂ ਤਾਂ ਕਹਿੰਦੇ ਖੂੰਜੇ ਹੀ ਆ ਤੇ ਉੱਚੇ ਨੀਵੇਂ ਮਾੜੇ ਜਿਹੇ, ਫਿਰ ਉਹ ਟਰੈਕਟਰ ਨੇ ਕਰ ਲੈਣੇ ਆ। ਬਾਕੀ ਆਹ ਬੰਦਾ ਸਾਡਾ ਰਾਤ ਨੂੰ ਦਾਰੂ ਨਹੀਂ ਪੀਣੋਂ ਹਟਦਾ, ਸਵੇਰ ਨੂੰ ਦਵਾਈਆਂ ਨਹੀਂ ਇਹਦੀਆਂ ਸੂਤ ਆਉਂਦੀਆਂ। ਇਹ ਹੁਣ ਇਹਦੀ ਵੀ ਵੀਡੀਓ ਪਾਈ ਨਹੀਂ ਅੱਗੇ ਨੈੱਟ ਤੇ, ਤੁਹਾਨੂੰ ਮੈਂ ਦਿਖਾਊਂਗਾ ਪਾ ਕੇ। ਇਹਨੂੰ ਚਾਰ ਜਣੇ ਚੱਕ ਕੇ ਖੜਦੇ ਸੀ ਵਿਆਹ 'ਚ, ਇਦਾਂ ਹੀ ਸੀ ਓਏ। ਮੈਂ ਪਾਈ ਨਹੀਂ, ਦੇਖ ਲੈ ਨੈੱਟ ਤੇ ਤੇਰੀ ਵੀਡੀਓ। ਪਰਮਾ ਹੋ, ਚੱਲ ਠੀਕ ਆ। ਚਲੋ ਦਿਖਾਉਂਦੇ ਆ। ਮੱਕੀ ਨੂੰ ਪਾਣੀ ਲਾਇਆ ਸੀ ਪਰਸੋਂ, ਤਾਂ ਦੇਖੋ ਪਾਣੀ ਲੱਗਣ ਨਾਲ ਫਰਕ ਕਿੰਨਾ ਆ।
ਲਓ ਜੀ, ਮਿਲੋ ਸਾਡੇ ਪਿੰਡ ਦੇ ਲੰਬੜਦਾਰ ਨੂੰ। ਇਹ ਲੰਬੜਦਾਰ ਵੀ ਸਾਨੂੰ ਟੱਕਰ ਦੇਣਗੇ ਤਾਂ ਪਤਾ ਨਹੀਂ ਕਿਹੜੇ ਬਹੀਆਂ ਖਾਤੇ ਖੋਲ੍ਹ ਕੇ ਬੈਠੇ ਰਹਿੰਦੇ ਆ। ਹੋਰ ਸਿਹਤਾਂ?
ਠੀਕ।
ਨਵੀਂ ਤਾਜ਼ੀ?
ਨਵੀਂ ਤਾਜ਼ੀ ਵਧੀਆ, ਤੁਸੀਂ ਸੁਣਾਓ?
ਕੀ ਲੱਗੇ ਕਰਨ?
ਬਾਜਰਾ ਬੀਜਦੇ ਸੀ।
ਬੀਜ ਲਿਆ?
ਥੋੜ੍ਹਾ ਜਿਹਾ ਰਹਿ ਗਿਆ।
ਆ ਗੰਢੇ ਲਾਏ ਆ?
ਹਾਂਜੀ।
ਸੋਹਣੇ ਆ। ਐਕਾਂ ਯਾਰ ਮੈਨੂੰ ਲੱਗਦਾ ਦੇਖਣ ਨੂੰ ਮੱਕੀਆਂ 'ਚ ਥੋੜ੍ਹੀ ਦਿੱਕਤ ਹੈਗੀ ਆ।
ਦਿੱਕਤ
ਹੈਗੀ ਆ ਨਾ?
ਹੈਗੀ ਆ, ਬੀਜਣ 'ਚ ਵੀ ਫਰਕ ਹੈ।
ਪਾਣੀ ਦਾ ਵੀ ਮੈਨੂੰ ਇੱਕ ਬੀਆਂ 'ਚ ਫਰਕ ਲੱਗਦਾ ਇੱਕ।
ਨਹੀਂ ਨਹੀਂ, ਬਿਜਾਈ ਦਾ ਫਰਕ ਹੈ।
ਬਿਜਾਈ ਦਾ। ਮੈਂ ਪੱਟ ਕੇ ਦੇਖਿਆ ਜਿੱਦਾਂ ਜਗ੍ਹਾ ਨਾ, ਆਪਾਂ ਜੇ ਕਿ ਮਸ਼ੀਨ ਨੇ ਟੱਪਾ ਦਿੱਤਾ, ਮੈਂ ਸਾਬੇ ਦੇ ਵੀ ਦੇਖੀ ਪੱਟ ਕੇ। ਦਾਣੇ ਹੈਗੇ ਆ ਵਿੱਚ, ਦਾਣੇ ਜੰਮੇ ਨੇਗੇ।
ਦੱਬਦੀ ਹੈ।
ਹਾਂ। ਸਿਵਿਆਂ ਦੀ ਸਫਾਈ ਕਰਾਤੀ ਆ ਤੇ ਸਾਫ ਸਫਾਈਆ ਹੋ ਗਿਆ ਆ। ਇੱਧਰਲੇ ਬੰਨੇ ਘਾਹ ਤੇ ਸਪਰੇਅ ਮਾਰੀ ਆ, ਪਰ ਹਲੇ ਸੁੱਕਾ ਨਹੀਂ, ਸੁੱਕੂਗਾ ਤੇ ਫੇਰ ਝਾੜੂ ਉੱਧਰ ਵੱਜਣਾ, ਇੱਧਰ ਝਾੜੂ ਅੱਜ ਮਰਾਤਾ ਆ। ਇੱਕ ਸੰਸਕਾਰ ਅੱਜ ਹੋਣਾ ਆ ਹੁਣ, ਉਹ ਤੋਂ ਬਾਅਦ ਦੇ ਵਿੱਚ ਇੱਕ ਫੇਰ ਮੌਤ ਹੋਈ ਆ, ਉਹ ਅੱਜ ਸਵੇਰੇ ਹੋਈ ਆ ਤੇ 4-5 ਦਿਨ ਹੋ ਗਏ ਮੌਤ ਹੋਈ ਨੂੰ, ਉਹ ਅੱਜ ਹੋਈ ਆ ਮੌਤ। ਉਹ ਸਤਨਾਮ ਅੰਕਲ ਦੇ ਘਰੋਂ ਸੀਗੀ, ਦੋਦਿਆਂ ਤੋਂ ਆ ਕੇ ਰਹਿੰਦੇ ਸਾਡੇ ਪਿੰਡ, ਉਹਨਾਂ ਦੀ ਮੌਤ ਹੋਈ ਆ। ਪਤਾ ਨਹੀਂ ਸੰਸਕਾਰ ਇੱਥੇ ਉਹਨੇ ਕਰਨਾ ਕਿ ਦੋਦੀ ਕਰਨਾ ਆ, ਉਹ ਵੀ ਆ। ਇੱਕ ਸਾਡੇ ਪਿੰਡ ਅੱਗੇ 4-5 ਦਿਨ ਦੀ ਹੋਈ ਆ ਮੌਤ, ਉਹ ਬਾਲਣ ਰੱਖਿਆ, ਸੰਸਕਾਰ ਕਰਨਾ ਆ ਅੱਜ। ਤੇ ਉੱਧਰ ਘਾਹ ਰਹਿੰਦਾ ਪਰਲੇ ਬੰਨੇ, ਸਪਰੇਅ ਮਾਰ ਦਿੱਤੀ ਆ ਉੱਤੇ ਵੀ, ਦੇਖੋ ਸੁੱਕ ਜਾਊਗਾ 2-4 ਦਿਨਾਂ ਤਾਈਂ। ਇੱਥੇ ਵੀ ਸਪਰੇਅ ਮਾਰੀ ਆ ਵੀ ਦੇਖਦੇ ਸੁੱਕਦਾ ਤੇ ਫੇਰ ਸਾਫ਼ ਸਫਾਈ ਆ। ਹੁਣ ਇੱਥੇ ਝਾੜੂ ਝੂੜੂ ਮਰਾਤਾ ਆ। ਲਓ ਜੀ, ਚੱਲੀ ਜਾਂਦਾ ਪਾਣੀ, ਭਰ ਚੱਲਾ ਆ, ਬਸ ਰਹਿ ਗਿਆ 15-20 ਮਿੰਟਾਂ ਦਾ ਕੰਮ। ਇੱਕ ਸਿਹਾੜਾ ਰਹਿ ਗਿਆ, ਉਹ ਸਿਰੇ ਜਿਹੇ ਤੇ ਰੀਣਕ ਧੂੜੀ ਰਹਿ ਗਈ ਆ। 15 ਤੋਂ 20 ਮਿੰਟ ਦੇ ਵਿੱਚ ਵਿੱਚ ਭਰ ਜਾਣਾ। ਸੰਸਕਾਰ ਤੇ ਜਾ ਆਏ ਆ, ਤੇ ਇੱਕ ਅੱਧੀ ਵਾਰ ਜੇ ਗੇੜਾ ਮਾਰਨਾ ਹੋਊਗਾ ਸਿਵਿਆਂ 'ਚ ਮਾਰ ਆਵਾਂਗੇ। ਇੱਕ ਮਰਗ ਹੋਰ ਪਿੰਡ 'ਚ ਹੋਈ ਸੀਗੀ, ਉਹਨਾਂ ਦੇ ਵੀ ਜਾ ਕੇ ਆਏ ਆ। ਉਹਨਾਂ ਨੇ ਸੰਸਕਾਰ ਹਲੇ ਰੁਕ ਕੇ ਕਰਨਾ ਆ, ਕੁੜੀ ਨੇ ਆਉਣਾ ਬਾਹਰੋਂ, ਸ਼ਾਇਦ ਇੱਕ ਹੋਰ ਵੀ ਕਿਸੇ ਨੇ ਆਉਣਾ ਬਾਹਰੋਂ। ਲਓ ਜੀ, ਸੰਸਕਾਰ ਤਾਂ ਹੋ ਗਿਆ, ਕਹਿ ਕੇ ਗਏ ਸੀ ਦੇਖਣ ਨੂੰ, ਤਾਂ ਇੱਥੇ ਉਹਨਾਂ 'ਚੋਂ ਕੋਈ ਵੀ ਨਹੀਂ ਰਿਹਾ। ਤੇ ਮੈਂ ਇੱਕ ਵਾਰ ਨਿਗਾਹ ਮਾਰਨ ਆਇਆ ਸੀਗਾ, ਹੁਣੇ ਹੀ ਗਿਆ ਸੀ, ਪਾਣੀ ਲਾਇਆ ਆ, ਭਰ ਜਾਣ ਵਾਲਾ ਪਾਣੀ। ਮੈਂ ਕਿਹਾ ਇੱਕ ਵਾਰ ਨਿਗਾਹ ਮਾਰ ਆਵਾਂ। ਤੇ ਸੰਸਕਾਰ ਤਾਂ ਕਰ ਦਿੱਤਾ ਸੀਗਾ, ਹੁਣ ਲੱਕੜਾਂ ਲੁੱਕੜਾਂ ਇੱਕ ਦੋ ਵਾਰ ਸੈੱਟ ਕਰਨੀਆਂ ਪੈਣੀਆਂ, ਬੋਡੀ ਵਗੈਰਾ ਦੇਖਣੀ ਪੈਣੀ ਆ ਕੀ ਆ। ਦੇਖ ਕੇ ਛੇੜ ਛੂੜ ਦੇਵਾਂਗੇ, ਇੱਕ ਦੋ ਵਾਰੀ ਆ ਜਾਣਾ ਜਾਤੇ ਸਰਦਾਰ ਨੇ ਵੀ, ਦੇਖ ਕੇ ਕਰਦੇ ਆ। ਆਪ ਤੋਂ ਪਰਿਵਾਰ ਸਾਰਾ ਚੱਲ ਗਿਆ ਇੱਥੋਂ। ਤੇ ਲਓ ਜੀ, ਭਰ ਚੱਲਾ ਆ, ਆਹ ਰਹਿ ਗਿਆ ਥੋੜ੍ਹਾ ਜਿਹਾ ਥਾਂ, ਇਹਦੇ ਛੇੜਿਓ ਵੀ ਭਰ ਜਾਣਾ। ਉੱਦਾਂ ਮੈਂ ਪਾਣੀ ਪੈ ਲੈਣ ਦੇਣਾ, ਉੱਧਰੋਂ ਸਿਰਿਓਂ ਵੀ ਥੋੜ੍ਹਾ ਜਿਹਾ ਉਹ ਰਹਿੰਦਾ ਆ। ਬਾਕੀ ਬੱਤੀ ਵੀ ਜਾਣ ਵਾਲੀ ਆ, 4 ਵੱਜ ਚੱਲੇ ਆ, 3:45 ਦਾ ਟਾਈਮ ਆ, 4 ਕੁ ਵਜੇ ਚੱਲ ਜਾਂਦੀ ਹੁੰਦੀ ਆ। ਉਹੀ 10-15 ਮਿੰਟ ਬੱਤੀ ਆ, ਜੇ ਪੈ ਕੇ ਭਰ ਜਾਊਗਾ ਤਾਂ ਵੀ ਠੀਕ, ਨਹੀਂ ਤਾਂ ਮਾੜਾ ਮੋਟਾ ਛੇੜ ਦਾਂਗੇ। ਇੱਕੋ ਹੀ ਸਿਹਾੜ ਆ ਇੱਥੇ, ਥੋੜ੍ਹਾ ਜਿਹਾ ਇੱਥੇ ਆ, ਦੋ ਤਿੰਨ ਕਰਮਾਂ, ਦੋ ਕਰਮਾਂ ਉੱਧਰ ਆ ਬੰਨੇ ਦੇ ਲਾਗੇ, ਬਾਕੀ ਸਾਰਾ ਕਮਾਦ ਭਰ ਗਿਆ, ਇੱਧਰੋਂ ਵੀ ਭਰ ਗਿਆ ਆ।
ਲਓ ਜੀ, ਭਰ ਗਿਆ ਸਾਰਾ। ਆਹ ਮਾੜਾ ਜਿਹਾ ਮੈਨੂੰ ਇੱਥੋਂ ਹਿਲਾਉਣਾ ਪਿਆ, ਕਿਉਂ ਇੱਥੇ ਸੁਹਾਗਾ ਘੱਟ ਮਾਰਿਆ ਸੀ ਬੰਨੇ ਤੇ, ਇੱਕ ਬੰਨਾ ਥੋੜ੍ਹਾ ਜਿਹਾ ਉੱਚਾ ਰੱਖਿਆ। ਇੱਧਰ ਖੇਤ ਨੀਵਾਂ ਆ, ਪਾਣੀ ਇੱਧਰ ਨੂੰ ਟੁੱਟ ਜਾਂਦਾ ਸੀ ਅੱਗੇ, ਪਿਛਲੀ ਵਾਰ ਨੀਵਾਂ ਸੀ ਇੱਧਰੋਂ। ਜਿੱਦਣ ਸੁਹਾਗਾ ਸੁਹੂਗਾ ਮਾਰਾਂਗੇ, ਤਰਫਾਲੀ ਮਾਰਾਂਗੇ, ਉੱਦਣ ਇਹ ਬਰਾਬਰ ਹੋ ਜਾਣਾ। ਬਾਕੀ ਖੇਤ ਦੇ ਵਿੱਚ ਚੋਲ ਚਾਲ ਤੇ ਇੰਨੀ ਹੈ ਨਹੀਂ ਕਿ ਕੋਈ, ਬਰਾਬਰ ਹੀ ਆ ਸਾਰਾ ਖੇਤ। ਤੇ ਮੈਨੂੰ ਸ਼ੱਕ ਸੀ ਵੀ ਉੱਚਾ ਨੀਵਾਂ ਜ਼ਿਆਦਾ ਹੋ ਗਿਆ ਹੋਣਾ, ਕਿਉਂ ਲੇਜ਼ਰ ਕਰਾਹ ਕੀਤਾ ਨਹੀਂ ਸੀ ਤਾਂ ਡੈਕਸਾਂ ਡੂਕਸਾਂ ਨਾਲ ਵਾਹਿਆ ਸੀ। ਠੀਕ ਹੀ ਆ, ਜਦੋਂ ਇਹਨੂੰ ਸੁਹਾਗਾ ਸੁਹੂਗਾ ਦਿੱਤਾ, ਓਰੇ ਕੱਢੇ ਦੁਬਾਰਾ ਤਾਂ ਸਹੀ ਲੱਗਣਾ ਇਹਨੂੰ ਪਾਣੀ। ਤੇ ਮੁੱਕ ਗਿਆ ਪਾਣੀ ਦਾ ਕੰਮ, ਬੰਦ ਕਰ ਦਿੱਤੀ ਆ ਮੋਟਰ। ਤੇ ਆਲੂ ਪਰਲੇ ਬੰਨਿਓਂ ਭਰ ਲਿਆ ਇਹਨਾਂ ਨੇ ਕਾਫੀ। ਅੱਜ ਦਾ ਸਾਡਾ ਪੁਰਾਣਾ ਬੰਦਾ ਆ ਰੁਲਦੂ, ਰੁਲਦੂ ਵੀ ਆਇਆ ਭਰਨ, ਉਹਦੀ ਘਰ ਦੀ ਆ, ਨਾਲ ਨਿਆਣੇ ਆ। ਇੱਧਰ ਇੱਕ ਹੀਰੋ ਸਾਡਾ ਲੱਗਾ ਆ, ਇਹ ਆ ਦੇਖੋ, ਉਧਰ ਉਹ ਲੱਗਾ ਆ, ਉਹ ਭਗਵਾਨਦਾਰੀ।
ਹਾਂਜੀ।
ਉਧਰ ਉਹ ਲੱਗਾ ਭਰਨੇ, ਪੰਜ ਛੇ ਜਣੇ ਲੱਗੇ। ਕੱਲ੍ਹ ਨੂੰ ਲੇਬਰ ਵੱਧ ਜਾਣੀ ਆ, ਫੇਰ ਕਾਫੀ ਭਰਾਈ ਹੋ ਜਾਣੀ ਆ। ਕੱਲ੍ਹ ਨੂੰ ਤੋਲ ਵਾਲੇ ਵੀ ਆ ਜਾਣੇ ਆ। ਢੇਰੀ ਹੈਗੀ 1300 ਗੱਟੇ ਦੀ। ਬਾਕੀ ਹੁਣ ਨਿਕਲਦਾ ਕਿੰਨਾ, 1100 ਨਿਕਲਦਾ, ਕਿੰਨਾ ਨਿਕਲਦਾ, ਹੁਣ ਕੱਲ੍ਹ ਨੂੰ ਦੇਖਾਂਗੇ। ਕਣਕ ਆਇਆ ਸੀ ਇੱਧਰ ਦੀ ਦੇਖਣ, ਚੱਲਾ ਸੀਗਾ ਮਾੜਾ ਜਿਹਾ ਕੰਮ ਕਿਤੇ, ਤੇ ਇੱਧਰ ਦੀ ਕਣਕ ਦੇਖਣ ਆਇਆ। ਕੁੱਤਿਆਂ ਨੇ ਕਾਫੀ ਇੱਥੇ ਜਗ੍ਹਾ ਜਿਹੀ ਵਿੱਚ ਬਹਿ ਬਹਿ ਕੇ ਨਾ ਭੰਨੀ ਆ ਕਣਕ। ਕਣਕ ਤਾਂ ਸੋਹਣੀ ਆ ਸਾਰੀ, ਵਿੱਚੋਂ ਵੀ ਸੋਹਣੀ ਆ, ਪਾਣੀ ਪੂਣੀ ਟਾਈਮ ਨਾਲ ਲੱਗ ਗਿਆ ਸੀਗਾ। ਤੇ ਕੁੱਤਿਆਂ ਨੇ ਕਾਫੀ, ਆਹ ਦੇਖੋ, ਇੱਦਾਂ ਬਹਿ ਬਹਿ ਕੇ ਨਾ ਵਿੱਚ ਕਈਆਂ ਜਗ੍ਹਾ ਤੇ ਨੁਕਸਾਨ ਕੀਤਾ ਹੋਇਆ ਇੱਦਾਂ, ਜਿੱਦਾਂ ਆਹ ਭੰਨੀ ਆ ਵਿੱਚੋਂ। ਤੇ ਸ਼ਾਮਾਂ ਪੈ ਗਈਆਂ, 5 ਵੱਜ ਗਏ ਆ। ਚਲੋ ਠੀਕ ਹੈ, ਮਿਲਦੇ ਆ ਕੱਲ੍ਹ ਨੂੰ ਕਿਸੇ ਹੋਰ ਵਲੌਗ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।